ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Prime PUNJAB TV ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ। PUNJAB ਦੀਆਂ ਖਬਰਾਂ ਲੈ ਕੇ, ਦੇਸ਼ ਦੁਨੀਆ ਦੀਆਂ ਖਬਰਾਂ ਲੈ ਕੇ ਇੱਕ ਵਾਰ ਫਿਰ ਤੋਂ ਤੁਹਾਡੇ ਮੁਖਾਤਬ ਹੈਗੇ ਹਾਂ। ਸਭ ਤੋਂ ਪਹਿਲਾਂ ਗੱਲ ਕਰਾਂਗੇ ਇੱਕ ਅਹਿਮ ਪੱਤਰਕਾਰ ਵਾਰਤਾ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੇ ਵੱਲੋਂ ਕੀਤੀ ਗਈ ਹੈ। ਅਸੀਂ ਗੱਲ ਕਰ ਹੀ ਰਹੇ ਸੀ 2-3 ਦਿਨ ਪਹਿਲਾਂ ਪ੍ਰੋਗਰਾਮ ਦੇ ਵਿੱਚ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਮਿਹਨਤ ਕਰ ਰਹੇ ਹੈਗੇ ਨੇ, ਜਿਸ ਤਰੀਕੇ ਦੇ ਨਾਲ ਹੜ੍ਹ ਪੀੜਤਾਂ ਦੇ ਵੀਡੀਓ ਸਾਹਮਣੇ ਆ ਰਹੀਆਂ ਨੇ, ਉਹਨਾਂ ਦੀ ਮਦਦ ਕਰ ਰਹੇ ਨੇ, ਪੈਸੇ ਵੰਡ ਰਹੇ ਨੇ। ਬਾਈ ਜੀ, ਪਤਾ ਨਹੀਂ ਕਿਹੜੀ ਅਸੀਂ ਖਬਰ ਕੀਤੀ ਤੇ ਅੱਜ ਲੱਗੀ ਉਹਨਾਂ ਨੂੰ ਨਜ਼ਰ, ਕਿਉਂਕਿ ਸ਼੍ਰੋਮਣੀ ਕਮੇਟੀ ਦੇ ਮੈਂਬਰ ਕਹਿ ਰਹੇ ਨੇ ਕਿ ਗੁਰੂ ਦੀ ਗੋਲਕ ਦੇ ਵਿੱਚੋਂ ਪੈਸੇ ਲੈ ਕੇ ਇਹ ਜਿਹੜੇ Diesel ਨੇ ਤੇ ਪੈਸੇ ਜਿਹੜੇ ਨੇ ਵੰਡੇ ਜਾ ਰਹੇ ਨੇ। ਇਹਦੇ ਤੇ ਗੱਲਬਾਤ ਕਰਾਂਗੇ ਔਰ ਨਾਲ ਦੀ ਨਾਲ ਗੱਲਬਾਤ ਕਰਾਂਗੇ PUNJAB ਦੇ ਮੁੱਖ ਮੰਤਰੀ ਦੇ ਵੱਲੋਂ ਪੱਤਰਕਾਰ ਵਾਰਤਾ ਕੀਤੀ ਗਈ ਹੈ ਤੇ ਉਹ ਕਹਿ ਰਹੇ ਨੇ ਕਿ ਬਈ ਨਹੀਂ, ਮੈਂ ਨਹੀਂ ਬਦਲਿਆ ਜਾਊਂਗਾ, ਇਹ ਤਾਂ ਸਿਰਫ ਯੂਟਿਊਬਰ ਤੇ ਜਿਹੜੇ ਸੋਸ਼ਲ ਮੀਡੀਆ ਦੇ ਐਕਟਿਵਿਸਟ ਹੈਗੇ ਨੇ ਜਾਂ ਆਪਾਂ ਕਹਿ ਲਈਏ ਇਨਫਲੂਐਂਸਰ ਹੈਗੇ ਨੇ, ਉਹਨਾਂ ਦੇ ਵੱਲੋਂ ਐਵੇਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ। ਇਹਦੇ ਤੇ ਗੱਲ ਕਰਾਂਗੇ। ਔਰ ਇੱਕ ਬਹੁਤ ਹੀ ਮੰਦਭਾਗੀ ਖਬਰ ਇੰਗਲੈਂਡ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਰੇਸਿਜ਼ਮ ਨੂੰ ਲੈ ਕੇ ਇੱਕ ਕੁੜੀ ਦੇ ਨਾਲ ਦੁਰਵਿਵਹਾਰ ਹੋਇਆ ਹੈ ਔਰ ਕਿਹਾ ਜਾ ਰਿਹਾ ਹੈ ਕਿ ਉਸ ਦਾ ਜਿਹੜਾ ਰੇਪ ਹੈ ਉਹ ਵੀ, ਉਹਦੀ ਚਰਚਾ ਜਿਹੜੀ ਹੈ, ਉਹਦੀ ਗੱਲ ਵੀ ਨਿਕਲ ਕੇ ਸਾਹਮਣੇ ਆ ਰਹੀ ਹੈ। ਇਸ ਖਬਰ ਨੂੰ ਵੀ ਸਾਂਝੀ ਕਰਾਂਗੇ ਤੁਹਾਡੇ ਨਾਲ। ਔਰ ਇਹਨਾਂ ਖਬਰਾਂ ਦੇ ਉੱਪਰ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਰਾਜੀਵ ਭਾਸਕਰ ਜੀ। ਭਾਸਕਰ ਸਾਹਿਬ, ਬਹੁਤ ਬਹੁਤ ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਸ਼ੁਕਰੀਆ ਅਮਨ ਜੀ।
ਭਾਸਕਰ ਸਾਹਿਬ, ਸੁਖਬੀਰ ਸਿੰਘ ਬਾਦਲ ਹੁਣਾਂ ਨੂੰ ਪਤਾ ਨਹੀਂ ਕੀ ਗੱਲ ਹੈ, ਜਦੋਂ ਥੋੜ੍ਹੀ ਜਿਹੀ ਚੜ੍ਹਾਈ ਹੋਣ ਲੱਗਦੀ ਹੈ ਨਜ਼ਰ ਲੱਗ ਜਾਂਦੀ ਹੈ, ਉਹਨਾਂ ਦੇ ਆਪਣੇ ਹੀ ਬੰਦੇ ਜਿਹੜੇ ਨੇ ਇਸ ਤਰ੍ਹਾਂ ਦੇ ਇਲਜ਼ਾਮ ਲਗਾਉਣ ਲੱਗ ਪੈਂਦੇ ਨੇ। ਹੁਣ ਜਿਹੜੀ ਅਹਿਮ ਪੱਤਰਕਾਰ ਵਾਰਤਾ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੇ ਵੱਲੋਂ ਕੀਤੀ ਗਈ ਹੈਗੀ ਹੈ, ਉਹਦੇ ਵਿੱਚ ਇਹ ਕਿਹਾ ਗਿਆ ਹੈ ਕਿ ਗੁਰੂ ਕੀ ਗੋਲਕ ਦੇ ਜਿਹੜੇ ਪੈਸੇ ਨੇ ਉਹਨਾਂ ਦੇ ਰਾਹੀਂ ਜਿਹੜੇ Diesel ਨੇ ਜਾਂ ਫਿਰ ਹੋਰ ਜਿਹੜੀ ਉਹਨਾਂ ਨੂੰ ਸਹਾਇਤਾ ਦਿੱਤੀ ਗਈ ਹੈ, ਉਹ ਸੁਖਬੀਰ ਸਿੰਘ ਬਾਦਲ ਨੇ ਪੱਲਿਓਂ ਕੁਝ ਨਹੀਂ ਲਾਇਆ, ਗੁਰੂ ਦੇ ਪੈਸੇ, ਗੁਰੂ ਦੀ ਗੋਲਕ ਦੇ ਪੈਸੇ ਦੇ ਵਰਤੋਂ ਦੇ ਰਾਹੀਂ ਉਹ ਜਿਹੜਾ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ ਜੀ।
ਦੇਖੋ, ਇਹ ਜਿਹੜੇ ਐਲੀਗੇਸ਼ਨਸ ਹੈਗੇ ਨੇ, ਔਰ ਉਹ ਵੀ ਖਾਸ ਕਰਕੇ ਸੁਖਬੀਰ ਸਿੰਘ ਬਾਦਲ ਜਿਸ ਤਰੀਕੇ ਨਾਲ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਨੇ, ਉਹਦੇ ਵਿੱਚ ਦੋ ਤਰੀਕੇ ਦੇ ਵਿਊਜ਼ ਨੇ। ਵੈਸੇ ਜ਼ਿਆਦਾਤਰ ਜਿਹੜੇ ਹੜ੍ਹ ਪੀੜਿਤ ਹੈਗੇ ਨੇ ਜਾਂ ਫਿਰ PUNJAB ਦੇ ਆਮ ਲੋਕ ਹੈਗੇ ਨੇ, ਸੁਖਬੀਰ ਸਿੰਘ ਬਾਦਲ ਦੇ ਇਸ ਤਰੀਕੇ ਦੀ ਕੀਤੀ ਹੋਈ ਮਦਦ ਦੀ ਪ੍ਰਸ਼ੰਸਾ ਕਰ ਰਹੇ ਨੇ। ਪਰ ਤੁਸੀਂ ਕਈ ਵਾਰ ਹੁੰਦਾ ਹੈ ਕਿ ਵੀ ਜਿਹੜੇ ਆਪਣੇ ਅੰਦਰ SGPC ਦੇ ਵਿੱਚ ਜਿਹੜੇ ਹੁਣ ਵਿਰੋਧੀ ਗੁੱਟ ਦੇ ਜੋ ਲੋਕ ਹੈਗੇ ਨੇ, ਬੀਬੀ ਲਾਂਡਰਾ ਦੀ ਗੱਲ ਕਰੀਏ, ਤੇ ਉਹ ਇਸ ਤਰੀਕੇ ਦੇ ਐਲੀਗੇਸ਼ਨ ਲਾ ਰਹੇ ਨੇ ਵੀ ਗੋਲਕ ਤੋਂ ਪੈਸੇ ਚੋਰੀ ਕਰਕੇ ਕਹਿ ਲਓ ਜਾਂ ਗੋਲਕ ਦੇ ਪੈਸਿਆਂ ਦਾ ਸੁਖਬੀਰ ਸਿੰਘ ਬਾਦਲ ਆਪਣੀ ਸੈਲਫ ਅਪਰੇਜ਼ਲ ਵਾਸਤੇ ਯੂਜ਼ ਕਰ ਰਹੇ ਨੇ, ਪੋਲੀਟੀਕਲ ਮਾਈਲੇਜ ਲੈਣ ਵਾਸਤੇ ਯੂਜ਼ ਕਰ ਰਹੇ ਨੇ। ਹੁਣ ਇਹਨਾਂ ਐਲੀਗੇਸ਼ਨਸ ਦੇ ਵਿੱਚ ਕਿੰਨਾ ਕੁ ਦਮ ਹੈ? ਮੈਂ ਹੁਣ ਇੱਕ ਪ੍ਰੈਸ ਕਾਨਫਰੰਸ ਦੇਖ ਰਿਹਾ ਸੀਗਾ ਜਿਹਦੇ ਵਿੱਚ SGPC ਦੇ ਮੁਖੀ ਰਜਿੰਦਰ ਸਿੰਘ ਧਾਮੀ ਉਹਨਾਂ ਵੀ ਪ੍ਰੈਸ ਕਾਨਫਰੰਸ।
ਮੈਂ ਇੱਕ ਬੇਨਤੀ ਕਰਦਾ ਭਾਸਕਰ ਸਾਹਿਬ, ਮਾਫ ਕਰਿਓ ਕਿ ਆਪਾਂ ਚੋਰੀ ਲਫ਼ਜ਼ ਜਿਹੜਾ ਉਹਨੂੰ ਵਾਪਸ ਲੈ ਲੈਂਦੇ ਆ। ਚੋਰੀ ਲਫ਼ਜ਼ ਨਹੀਂ ਕਹਿ ਸਕਦੇ, ਇਸ ਨੂੰ ਕਹਿ ਸਕਦੇ ਕਿ ਚਲੋ ਆਪਾਂ ਜਿਹੜੇ ਆ ਰਿਟਨ ਦੇ ਵਿੱਚ, ਕਿਉਂਕਿ ਜਿਹੜੇ ਉੱਥੋਂ ਦੇ ਮੈਂਬਰ ਨੇ ਉਹ ਆਪਾਂ ਜਿੱਦਾਂ ਸਾਰੇ ਦੇਖ ਰਹੇ ਹੈਗੇ ਆ ਕਿ ਜਿਸ ਤਰੀਕੇ ਦੇ ਨਾਲ ਐਲਾਨ ਕਿਤੇ ਹੁੰਦੇ ਨੇ, ਜਥੇਦਾਰ ਕਿਸ ਤਰੀਕੇ ਨਾਲ ਚੁਣੇ ਜਾਂਦੇ ਨੇ, ਪ੍ਰਧਾਨ ਕਿਸ ਤਰੀਕੇ ਨਾਲ ਚੁਣੇ ਜਾਂਦੇ ਨੇ, ਫਿਰ ਜ਼ੋਰ ਅਜਮਾਇਸ਼ ਹੁੰਦੀ ਹੈ। ਇਸ ਕਰਕੇ ਜਿਹੜਾ ਹੈ ਲਿਖਤੀ ਪੱਤਰ ਦੇ ਵਿੱਚ ਚੋਰੀ ਸ਼ਬਦ ਮੈਂ ਕਹਿੰਦਾ ਵਾਪਸ ਲੈ ਲਈ ਪਲੀਜ਼।
ਦੇਖੋ, ਚੋਰੀ ਸ਼ਬਦ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਇਲਜ਼ਾਮ ਤੇ ਇਹੀ ਲਾਏ ਜਾ ਰਹੇ ਨੇ ਕਿ ਵੀ ਗੁਰੂ ਦੀ ਗੋਲਕ ਦਾ ਪੈਸਾ ਯੂਜ਼ ਕਰ ਰਹੇ ਨੇ ਆਪਣੀ ਇੱਕ ਪੋਲੀਟੀਕਲ ਗੇਨ ਵਾਸਤੇ।
ਜੀ।
ਵੈਸੇ ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਉਹਨਾਂ ਮਦਦ ਕਰ ਰਹੇ ਆ ਲੋਕਾਂ ਦੀ, ਉਹਦੇ ਵਿੱਚ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਉਸ ਪੈਸੇ ਦੀ ਵਰਤੋਂ ਹੀ ਹੋ ਰਹੀ ਹੈ, ਦੁਰਵਰਤੋਂ ਤੋਂ ਇਹਨੂੰ ਆਪਾਂ ਨਹੀਂ ਕਹਿ ਸਕਦੇ। ਪਰ ਚਲੋ, ਇੱਦਾਂ ਦੇ ਐਲੀਗੇਸ਼ਨਸ ਅਕਾਲੀ ਪੋਲਿਟਿਕਸ ਦੇ ਵਿੱਚ ਪਹਿਲੇ ਵੀ ਲੱਗਦੇ ਰਹੇ ਨੇ ਔਰ ਪਹਿਲੇ ਜਿਹੜੇ ਐਲੀਗੇਸ਼ਨਸ ਲੱਗਦੇ ਸੀ ਉਹ ਕਾਫੀ ਹੱਦ ਤੱਕ ਸਹੀ ਵੀ ਪਾਏ ਗਏ ਸੀ ਕਿ ਅਕਾਲੀ ਦਲ ਦੀ ਰੈਲੀਆਂ ਦੇ ਵਿੱਚ ਜਿਸ ਤਰੀਕੇ ਨਾਲ ਲੰਗਰ ਲੱਗਦੇ ਸੀ ਉਹ ਐਸਜੀਪੀਸੀ ਦੇ ਲੰਗਰ ਲੱਗਦੇ ਸੀ, ਤੇ ਇਹ ਇੱਕ ਪੰਥਕ ਪੋਲਿਟਿਕਸ ਦਾ ਇੱਕ ਹਿੱਸਾ ਹੁੰਦਾ। ਪਰ ਮੈਨੂੰ ਇੱਦਾਂ ਵੀ ਲੱਗਦਾ ਹੈ ਕਿ ਇਸ ਵਕਤ ਜਦ ਲੋਕਾਂ ਨੂੰ ਇਹਨਾਂ ਪੋਲੀਟੀਸ਼ੀਅਨਾਂ ਦੀ ਲੋੜ ਹੈ, ਭਾਵੇਂ ਆਪਣੇ ਜੇਬ ਤੋਂ ਖਰਚ ਕਰ ਰਹੇ ਨੇ ਜਾਂ ਐਸਜੀਪੀਸੀ ਦਾ ਫੰਡ ਦੀ ਵਰਤੋਂ ਕਰ ਰਹੇ ਨੇ, ਜੋ ਵੀ ਕਰ ਰਹੇ ਨੇ, ਪਰ ਇਸ ਵਕਤ ਜੋ ਲੋਕ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਨੇ ਉਹਨਾਂ ਨੂੰ ਅਸੀਂ ਸਮਰਥਨ ਕਰਨਾ ਚਾਹੀਦਾ। ਮੈਂ ਪੋਲਿਟਿਕਸ ਤੋਂ ਉੱਤੇ ਉੱਠ ਕੇ ਇਹ ਗੱਲ ਕਰ ਰਿਹਾ ਔਰ ਉਹਦੇ ਵਿੱਚ ਮਦਦ ਕੋਈ ਕਰਦਾ ਹੋਇਆ ਨਜ਼ਰ ਆ ਰਿਹਾ ਹੋਏ, ਭਾਵੇਂ ਉਹਦੇ ਪਿੱਛੇ ਪੋਲੀਟੀਕਲ ਰੀਜ਼ਨ ਤੇ ਸਾਰਿਆਂ ਦੇ, ਭਾਵੇਂ ਸਮਾਜ ਸੇਵੀ ਨੇ, ਬਹੁਤ ਘੱਟ ਸਮਾਜ ਸੇਵੀ ਹੁੰਦੇ ਨੇ ਜਿਹੜੇ ਵੀ ਗੁਪਤ ਦਾਨ ਕਰਦੇ ਨੇ, ਉਹ ਵੀ ਕਿਸੇ ਨਾ ਕਿਸੇ ਜਗ੍ਹਾ ਆਪਣੀ ਪ੍ਰਸ਼ੰਸਾ ਤੇ ਭਾਲਦੇ ਹੈਗੇ ਨੇ। ਪਰ ਜੋ ਕੁਝ ਜਿਸ ਤਰੀਕੇ ਨਾਲ ਵੀ ਕਰ ਰਿਹਾ, ਉਹਨਾਂ ਸਾਰਿਆਂ ਦਾ ਯੋਗਦਾਨ ਇੱਕ ਰਿਕੋਗਨਾਈਜ਼ ਕਰਨ ਦੀ ਲੋੜ ਹੈਗੀ ਹੈ। ਔਰ ਇੱਦਾਂ ਹੀ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਇਸ ਸਾਰੇ ਐਫਰਟਸ ਨੂੰ ਅਸੀਂ ਤੇ ਆਪਣੇ ਤੌਰ ਤੇ ਕਹਿੰਦੇ ਹਾਂ ਵੀ ਲੋਕਾਂ ਦੀ ਮਦਦ ਹੋ ਰਹੀ ਹੈ, ਭਾਵੇਂ ਜਿੱਦਾਂ ਮਰਜ਼ੀ ਹੋਵੇ।
ਭਾਸਕਰ ਸਾਹਿਬ, ਸਵਾਲ ਇੱਥੇ ਇਹ ਪੈਦਾ ਹੁੰਦਾ ਹੈ ਕਿ ਦੇਖੋ, ਜੇਕਰ ਗੁਰਦੁਆਰਿਆਂ ਦੇ ਰਾਹੀਂ ਕੋਈ ਮਦਦ ਕੀਤੀ ਜਾ ਰਹੀ ਹੈ, ਐਸਜੀਪੀਸੀ ਦੀ ਗੋਲਕ ਦੇ ਰਾਹੀਂ ਕੋਈ ਮਦਦ ਕੀਤੀ ਜਾ ਰਹੀ ਹੈ, ਤੇ ਉਹ ਚੰਗਾ ਹੁੰਦਾ ਕਿ ਜਿਹੜੇ ਐਸਜੀਪੀਸੀ ਦੇ ਪ੍ਰਧਾਨ ਹੈਗੇ ਨੇ ਉਹ ਅੱਗੇ ਆ ਕੇ ਕਹਿੰਦੇ ਕਿ ਐਸਜੀਪੀਸੀ ਜਿਹੜੀ ਮਦਦ ਕਰ ਰਹੀ ਹੈ। ਜੇਕਰ ਕਿਸੇ ਪਾਰਟੀ ਦਾ, ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕਿਉਂਕਿ ਅੱਗੇ ਆ ਕੇ ਕਹਿ ਰਿਹਾ ਪੈਸੇ ਉਹਨਾਂ ਦੇ ਲੱਗ ਰਹੇ ਨੇ, ਅੱਗੇ ਕੌਣ ਆ ਰਿਹਾ? ਸਿਆਸੀ ਤੌਰ ਤੇ ਪ੍ਰਧਾਨ ਆ ਰਿਹਾ, ਤੇ ਫਿਰ ਸਵਾਲ ਤਾਂ ਪੈਦਾ ਹੋਣਗੇ ਨਾ।
ਦੇਖੋ, ਸਵਾਲ ਠੀਕ ਹੈ ਤੁਹਾਡੀ, ਇਹ ਵਕਤ ਉਹ ਨਹੀਂ ਹੈ ਜਦ ਤੁਸੀਂ ਸਵਾਲ ਪੈਦਾ ਕਰੋ। ਸਵਾਲ ਤੇ ਬਹੁਤ ਸਾਰੇ ਤਰੀਕੇ ਦੇ ਪੈਦਾ ਹੁੰਦੇ ਨੇ। ਸਵਾਲ ਤੇ ਹੁਣ ਸੂਬੇ ਦੀ ਸਰਕਾਰ ਦੇ ਉੱਤੇ ਇਹ ਵੀ ਪੈਦਾ ਹੋ ਜਾਂਦੇ ਨੇ ਵੀ ਕੇਂਦਰ ਤੋਂ ਮਦਦ ਕਿਉਂ ਮੰਗ ਰਹੇ ਨੇ, ਸੂਬੇ ਦੀ ਪ੍ਰੋਬਲਮ ਹੈਗੀ ਹੈ, ਸੰਘੀय ਢਾਂਚਾ ਹੈਗਾ, ਉਹਦੇ ਵਿੱਚ ਕੇਂਦਰ ਅਗਰ PUNJAB ਦੀ ਕੋਈ ਮਦਦ ਕਰ ਰਿਹਾ ਹੈ ਤੇ ਕੋਈ ਕੇਂਦਰ ਸਰਕਾਰ ਅਹਿਸਾਨ ਨਹੀਂ ਕਰ ਰਹੀ, ਇਸ ਗੱਲ ਨੂੰ ਸਮਝਣ ਦੀ ਲੋੜ ਹੈ। ਉਹੀ ਉਸ ਤਰੀਕੇ ਨਾਲ ਹੀ ਜੇ ਸੁਖਬੀਰ ਸਿੰਘ ਬਾਦਲ ਉਹਨਾਂ ਐਸਜੀਪੀਸੀ ਦੇ ਪ੍ਰਧਾਨ ਨੂੰ ਕੌਣ ਚੁਣਦਾ ਹੈ? ਸੁਖਬੀਰ ਸਿੰਘ ਬਾਦਲ ਹੀ ਚੁਣਦੇ ਨੇ, ਅਕਾਲੀ ਦਲ ਦੇ ਪ੍ਰਧਾਨ। ਔਰ ਐਸਜੀਪੀਸੀ ਦੇ ਤਕਰੀਬਨ ਸਾਰੇ ਲਿੱਤੇ ਹੋਏ ਫੈਸਲਿਆਂ ਦੇ ਪਿੱਛੇ ਕੌਣ ਹੁੰਦਾ? ਸੁਖਬੀਰ ਸਿੰਘ ਬਾਦਲ ਹੀ ਹੁੰਦੇ ਨੇ। ਪਰ ਇਹਦੇ ਵਿੱਚ ਸਾਨੂੰ ਇਸ ਗੱਲ ਦੇ ਵਿੱਚ ਨਹੀਂ ਪੈਣਾ ਚਾਹੀਦਾ ਵੀ ਪੈਸਾ ਕਿੱਥੋਂ ਆ ਰਿਹਾ। ਫਿਲਹਾਲ ਸੁਖਬੀਰ ਸਿੰਘ ਬਾਦਲ ਆਪਣੀ ਜੇਬ ਤੋਂ ਕੱਢ ਕੇ ਪੈਸੇ ਦੇ ਰਹੇ ਨੇ, ਔਰ ਉਸ ਗੱਲ ਦੀ ਪ੍ਰਸ਼ੰਸਾ ਕਰਨੀ ਬਣਦੀ ਹੈ। ਬਾਕੀ ਬਾਅਦ ਚੋਂ ਦੇਖਦੇ ਹਾਂ ਕਿ ਵੀ ਕਿੱਥੋਂ ਲਿਆਏ ਤੇ ਕਿੱਥੋਂ ਨਹੀਂ ਲਿਆਏ। ਇਲਜ਼ਾਮ ਤੇ ਇਹ ਵੀ ਲੱਗ ਰਹੇ ਨੇ ਕਿ ਜਿਹੜੇ ਲੋਕਾਂ ਤੋਂ ਪੈਸੇ ਚੋਰੀ ਕੀਤੇ ਨੇ, ਉਹ ਹੁਣ ਸੁਖਬੀਰ ਸਿੰਘ ਬਾਦਲ ਉਹਨਾਂ ਖਰਚ ਰਹੇ ਨੇ, ਇਕੱਠੇ ਕਿੱਦਾਂ ਕੀਤੇ ਸੀ? ਮੁੱਖ ਮੰਤਰੀ ਵੀ ਅੱਜ ਇਹ ਗੱਲ ਕਹਿ ਰਹੇ ਸੀਗੇ ਕਿ ਵੀ 12ਵੇਂ ਜੇਬਾਂ ਹੈਗੀ ਹੈ ਇਹਨਾਂ ਦੀ, ਉਸ ਇੱਕ ਜੇਬ ਦੇ ਵਿੱਚੋਂ ਮਾੜੇ ਜਿਹੇ ਪੈਸੇ ਕੱਢ ਵੀ ਦਿੱਤੇ ਤੇ ਕੀ ਦਿੱਕਤ ਹੈਗੀ ਹੈ? ਪਰ ਚਲੋ, ਇਹ ਪੋਲੀਟੀਕਲ ਗੱਲਾਂ ਹੁੰਦੀ ਹੈ। ਮੈਂ ਜਿਹੜੀ ਗੱਲ ਕਹਿ ਰਿਹਾ ਨਾ, ਇਸ ਵਕਤ ਪੋਲੀਟਿਕਸ ਵਿੱਚ ਪੈਣ ਦੀ ਲੋੜ ਨਹੀਂ ਹੈਗੀ। ਜੋ ਆਪਣੀ ਸਮਰੱਥਾ ਦੇ ਹਿਸਾਬ ਨਾਲ ਜਿੰਨੀ ਵੀ ਮਦਦ ਕਰ ਰਿਹਾ, ਉਹਨਾਂ ਸਾਰੇ ਮਦਦਗਾਰਾਂ ਦਾ ਅਸੀਂ ਸ਼ੁਕਰੀਆ ਅਦਾ ਕਰਨੇ ਆ ਔਰ ਇਸ ਵਕਤ ਜਦ ਲੋਕਾਂ ਨੂੰ ਮਦਦ ਦੀ ਲੋੜ ਹੈ, ਉਹ ਮਦਦ ਹੋਣੀ ਚਾਹੀਦੀ ਹੈ।
ਚਲੋ ਭਾਸਕਰ ਸਾਹਿਬ, ਥੋੜ੍ਹਾ ਜਿਹਾ ਮੋੜਾ ਆਪਾਂ ਕੱਟੀਏ। ਆਪਾਂ ਸੁਖਬੀਰ ਸਿੰਘ ਬਾਦਲ ਦੀ ਗੱਲ ਤਾਂ ਕਰ ਲਈ ਹੈਗੀ ਹੈ। Punjab ਦੇ ਮੁੱਖ ਮੰਤਰੀ Bhagwant Singh Mann ਪਹਿਲਾਂ ਤਾਂ ਹਸਪਤਾਲ ਦਾਖਲ ਸੀ, ਹਸਪਤਾਲ ਤੋਂ ਛੁੱਟੀ ਮਿਲਦੀ ਹੈ ਤੇ ਪਹਿਲਾਂ ਵੀ ਪੱਤਰਕਾਰ ਵਾਰਤਾ ਕਰ ਰਹੇ ਸੀ ਤੇ ਹੁਣ ਤੋਂ ਜਦੋਂ ਅਸੀਂ ਪ੍ਰੋਗਰਾਮ ਰਿਕਾਰਡ ਕਰ ਰਹੇ ਹਾਂ, ਕੁਝ ਸਮਾਂ ਪਹਿਲਾਂ ਉਹਨਾਂ ਦੀ ਦੁਬਾਰਾ ਪੱਤਰਕਾਰ ਵਾਰਤਾ ਹੈ, ਜਿਹਦੇ ਵਿੱਚ ਉਹ ਕਹਿ ਰਹੇ ਨੇ ਕਿ ਮੀਡੀਆ ਇਨਫਲੂਐਂਸਰ ਜਿਹੜੇ YouTube ਨੇ, ਫੇਸਬੁੱਕਰ ਹੈਗੇ ਨੇ, ਉਹ ਐਵੇਂ ਰੌਲਾ ਪਾਈ ਜਾਂਦੇ ਨੇ ਬਦਲਿਆ ਜਾ ਰਿਹਾ, ਬਦਲਿਆ ਜਾ ਰਿਹਾ। ਮੈਂ ਕਿਤੇ ਨਹੀਂ ਬਦਲਿਆ ਜਾ ਰਿਹਾ, ਮੈਂ ਇੱਥੇ ਹੀ ਰਹਿਣਾ ਹੈਗਾ।
ਦੇਖੋ, ਮੁੱਖ ਮੰਤਰੀ ਉਹਨਾਂ ਦੀ ਕੱਲ੍ਹ ਦੀ ਪ੍ਰੈਸ ਕਾਨਫਰੰਸ ਔਰ ਅੱਜ ਦੀ ਪ੍ਰੈਸ ਕਾਨਫਰੰਸ, ਅਗਰ ਤੁਸੀਂ ਉਹਨਾਂ ਦੋਨੋਂ ਪ੍ਰੈਸ ਕਾਨਫਰੰਸ ਨੂੰ ਧਿਆਨ ਨਾਲ ਸੁਣੋ, ਦੇਖੋ, ਤੇ ਤੁਹਾਨੂੰ ਮੁੱਖ ਮੰਤਰੀ ਦੇ ਅੰਦਰ ਇੱਕ ਨਵੀਂ ਫੁਰਤੀ ਨਜ਼ਰ ਆਉਂਦੀ ਹੈ। ਉਹਨਾਂ ਹਸਪੀਟਲ ਤੋਂ ਉਹ ਟਰੀਟਮੈਂਟ ਲੈ ਕੇ ਆਏ ਨੇ, ਦਰੁਸਤ ਹੋ ਕੇ ਆਏ ਨੇ। ਮੈਨੂੰ ਲੱਗਦਾ ਉਹ ਚੁਸਤ ਜ਼ਿਆਦਾ ਹੋ ਕੇ ਆਏ ਨੇ ਤੇ ਦਰੁਸਤ ਘੱਟ। ਮੁੱਖ ਮੰਤਰੀ ਨਾਲ ਹੁਣੇ ਥੋੜ੍ਹੀ ਦੇਰ ਪਹਿਲੇ ਮੇਰੀ ਗੱਲ ਵੀ ਹੋਈ ਹੈ ਔਰ ਉਹਨਾਂ ਦੀ ਅੱਜ ਦੀ ਪ੍ਰੈਸ ਕਾਨਫਰੰਸ ਦੇ ਬਾਰੇ 'ਚ ਕਈ ਚੀਜ਼ਾਂ ਉਹਨਾਂ ਤੋਂ ਕਲੈਰਿਟੀ ਮੰਗੀ ਔਰ ਉਹ ਆਪਣੀ ਗੱਲਾਂ ਦੇ ਵਿੱਚ ਕਾਫੀ ਕਲੀਅਰ ਸੀਗੇ। ਔਰ ਜਿਹੜੇ ਉਹਨਾਂ ਨੇ Facebook ਵਿਦਵਾਨਾਂ ਦੀ ਗੱਲ ਕੀਤੀ, ਯੂਟਿਊਬਰ ਵਿਦਵਾਨਾਂ ਦੀ ਗੱਲ ਕੀਤੀ, ਅਮਨ ਜੀ, ਹੋ ਸਕਦਾ ਅਸੀਂ ਵੀ ਉਹਦੇ ਵਿੱਚ ਇਨਕਲੂਡ ਹੋਣ, ਪਰ ਮੁੱਖ ਮੰਤਰੀ ਨੇ ਉਹ ਤਕਰੀਬਨ ਸਾਰੇ ਨਾਂ ਉਹ ਦੱਸੇ ਕਿ ਜਿਨ੍ਹਾਂ ਦੀ ਤਰਫ ਉਹਨਾਂ ਦਾ ਇਸ਼ਾਰਾ ਸੀਗਾ। ਵੈਸੇ ਉਹ ਇਸ਼ਾਰੇ ਅਸੀਂ ਵੀ ਸਮਝ ਗਏ ਸੀ ਔਰ ਮੇਰੇ ਖਿਆਲ ਨਾਲ Punjab ਦੀ ਜਨਤਾ ਵੀ ਸਮਝ ਗਈ ਹੈ, ਪਰ ਉਹ ਇਸ਼ਾਰੇ ਕਿਸ ਤਰੀਕੇ ਨਾਲ, ਇਸ ਗੱਲ ਦੇ ਉੱਤੇ ਉਹਨੇ 5-10 ਮਿੰਟ ਲਾਏ ਹੈ। ਔਰ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਕੁਝ ਪੱਤਰਕਾਰਾਂ ਨੇ ਪੁੱਛ ਲਿਆ ਵੀ ਤੁਸੀਂ ਇੱਦਾਂ ਕਿਉਂ ਕਹਿ ਰਹੇ ਹੋ? ਉਹ ਕਹਿੰਦੇ ਜੀ ਤੁਹਾਨੂੰ ਥੋੜ੍ਹਾ ਨਾ ਕਹਿ ਰਹੇ ਹਾਂ, ਜਿਨ੍ਹਾਂ ਨੂੰ ਕਹਿ ਰਹੇ ਹਾਂ ਉਹ ਸਮਝ ਗਏ। ਔਰ ਵਾਕਈ ਉਹ ਸਮਝ ਗਏ ਜਿਨ੍ਹਾਂ ਨੂੰ ਉਹਨਾਂ ਨੇ ਕਿਹਾ। ਹੁਣ ਮੁੱਖ ਮੰਤਰੀ ਜਦ ਬਿਮਾਰ ਹੋਏ ਸੀਗੇ ਤੇ 4 ਦਿਨਾਂ ਦੇ ਵਿੱਚ ਮੇਰੇ ਖਿਆਲ ਨਾਲ 4 CM ਨੂੰ ਸਹੁੰ ਚੁਕਾਤੀ ਸੀਗੀ ਉਹ YouTube ਚੈਨਲਾਂ ਨੇ। ਔਰ ਠੀਕ ਹੈ, ਅਟਕਲਾਂ ਦਾ ਦੌਰ ਤੇ ਹਮੇਸ਼ਾ ਇਸ ਰਾਜਨੀਤੀ ਦੇ ਵਿੱਚ ਅਟਕਲਾਂ ਤੇ ਲੱਗਦੀ ਰਹਿੰਦੀ ਹੈ, ਪਰ ਬਿਨਾਂ ਧੂਏ ਤੋਂ, ਜੇ ਬਿਨਾਂ ਅੱਗ ਤੋਂ ਜੇ ਤੁਸੀਂ ਧੂੰਆਂ ਫੈਲਾ ਦਿਓ ਨਾ, ਤੇ ਫਿਰ ਉਹਦੇ ਉੱਤੇ ਸਵਾਲ ਉਠਾਉਣਾ ਬਣਦਾ ਵੀ ਹੈ। ਮੁੱਖ ਮੰਤਰੀ ਨੇ ਅੱਜ ਉਚੇਚੇ ਤੌਰ ਤੇ ਇਹ ਗੱਲ ਕਹੀ ਕਿ ਕੇਜਰੀਵਾਲ ਸਾਹਿਬ ਦਰਬਾਰ ਸਾਹਿਬ ਦੇ ਵਿੱਚ ਇਹ ਗੱਲ ਕਹਿ ਕੇ ਆਏ ਸੀਗੇ ਕਿ ਹੁਣ ਮੁੱਖ ਮੰਤਰੀ Bhagwant Mann ਹੀ ਰਹਿਣਗੇ ਤੇ ਅਗਲੀ 2027 ਦੀ ਚੋਣਾਂ ਦੇ ਵੀ ਮੁੱਖ ਮੰਤਰੀ ਦੇ ਹੀ ਲੀਡਰਸ਼ਿਪ ਦੇ ਵਿੱਚ ਲੜੀ ਜਾਏਗੀ। ਅੱਜ ਉਹਨਾਂ ਨੇ ਰਵਨੀਤ ਬਿੱਟੂ ਉਹਨਾਂ ਨੂੰ ਵੀ ਘੇਰਿਆ। ਉਹ ਕਹਿੰਦੇ ਰੇਲਵੇ ਦੇ ਵਿੱਚ ਇਹਨਾਂ ਨੂੰ ਉਹ ਮਹਿਕਮਾ ਦੇ ਦਿੱਤਾ ਜਿਹਦੇ ਵਿੱਚ ਇਹਨਾਂ ਦੇ ਕੋਲ ਕੰਮ ਕਰਨ ਵਾਸਤੇ ਕੁਝ ਨਹੀਂ ਹੈਗਾ, ਬੇਅਸਰ ਮਹਿਕਮਾ ਹੈਗਾ। ਉਹ ਅਸੀਂ ਕਰਾਉਣ ਦੀ ਗੱਲ ਕੀਤੀ ਇਹਨਾਂ ਨੂੰ, ਉਹ ਕਹਿੰਦੇ ਜੀ ਨਹੀਂ, ਮੈਂ ਇਹ ਕੰਮ ਨਹੀਂ ਕਰਾ ਸਕਦਾ, ਮੈਂ ਤੇ ਕੋਈ ਰੇਲਵੇ ਪਲੇਟਫਾਰਮ ਤੇ ਕੋਈ ਕੋਕਾ ਕੋਲਾ ਦੀ ਮਸ਼ੀਨ ਲਵਾਉਣੀ ਹੋਏ, ਕੋਈ ਪਾਣੀ ਦੀ ਮਸ਼ੀਨ ਲਾਉਣੀ ਹੋਏ ਜਾਂ ਫਿਰ ਕੋਈ ਹੋਰ ਛੋਟਾ ਮੋਟਾ ਕੰਮ ਹੋਏ, ਉਹੀ ਮੈਂ ਕਰ ਸਕਦਾ।
ਪਰ ਰਵਨੀਤ ਬਿੱਟੂ ਉਹਨਾਂ ਜਿਹੜੇ ਸਟੇਟ ਡਿਜ਼ਾਸਟਰ ਰਿਲੀਫ ਫੰਡ ਦੇ ਮੁੱਦੇ ਤੇ ਘੇਰ ਰਹੇ ਸੀਗੇ, ਉਸ ਮੁੱਦੇ ਦੇ ਉੱਤੇ ਅੱਜ ਮੁੱਖ ਮੰਤਰੀ ਨੇ ਨਾ ਕੇਵਲ ਬੋਲਿਆ ਬਲਕਿ ਆਫੈਂਸਿਵ ਤਰੀਕੇ ਨਾਲ ਇਹ ਸਾਰੀ ਗੱਲਾਂ ਅੱਗੇ ਵਧਾਈਆਂ।
ਭਾਸਕਰ ਸਾਹਿਬ, ਦੇਖੋ, ਜਿੱਦਾਂ ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀਗੇ ਕਿ ਅੰਦਰ ਕੁਛ ਨਾ ਕੁਛ ਰਿੱਝ ਪੱਕ ਰਿਹਾ ਹੈ। ਮਾੜਾ ਜਿਹਾ ਜੇ ਤਾਂ ਤੁਸੀਂ ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਕਿ ਤੁਹਾਨੂੰ ਕਾਲ ਆਇਆ, ਮਾੜਾ ਪੁੱਛਦੇ ਤਾਂ ਸਹੀ ਕਿ ਇਹ ਗੱਲ ਸੱਚ ਹੈਗੀ ਹੈ ਜਾਂ ਕਿੱਦਾਂ?
For your follow passengers security, please come up to A16 with your ID for your updated boarding pass. Lorenzo
ਨਹੀਂ, ਦੇਖੋ, ਇਹਦਾ ਕੀ ਤੁਸੀਂ ਕੀ ਪੁੱਛ ਰਹੇ ਹੋ ਮੇਰੇ ਤੋਂ?
Blanco,
ਮੇਰਾ ਸਵਾਲ ਇਹ ਸੀਗਾ ਕਿ ਜਿਸ ਤਰੀਕੇ ਦੇ ਨਾਲ ਅੰਦਰ ਖਾਤੇ ਰਿੱਝ ਪੱਕ ਰਿਹਾ ਹੈਗਾ, ਕਿਹਾ ਜਾ ਰਿਹਾ ਕਿ ਕੇਜਰੀਵਾਲ ਸਾਹਿਬ ਔਰ ਭਗਵੰਤ ਮਾਨ ਦੇ ਵਿਚਕਾਰ ਕਾਫੀ ਕੁਝ ਠੀਕ ਨਹੀਂ ਹੈਗਾ, ਜਿਸ ਤਰੀਕੇ ਦੀਆਂ ਚਰਚਾਵਾਂ ਨੇ, ਜਿਸ ਤਰੀਕੇ ਨਾਲ ਭਗਵੰਤ ਮਾਨ ਕੰਮ ਕਰਨਾ ਚਾਹੁੰਦੇ ਨੇ, ਕੰਮ ਕਰਨ ਨਹੀਂ ਦਿੱਤਾ ਜਾ ਰਿਹਾ, ਜਾਂ bureaucrats ਦੇ ਆਪਾਂ ਦੇਖਿਆ ਜਿਸ ਤਰੀਕੇ ਦੇ ਨਾਲ ਹੈਵੀ ਸਿਆਸਤਦਾਨਾਂ ਦੇ ਉੱਪਰ ਹੈਵੀ ਹੈਗੇ ਨੇ, ਉਹ ਸਾਰੀਆਂ ਚੀਜ਼ਾਂ ਦੇ ਬਾਰੇ ਪੁੱਛ ਰਿਹਾ ਸੀਗਾ।
Juliet Jean-Pierre, Arunique Smith, Maria Mayorga, and Stephanie Brazil gate A16 with your ID.
ਵੈਸੇ ਤੇ ਇਹਨਾਂ ਸਾਰੀ ਗੱਲਾਂ ਨੂੰ ਕਲੀਅਰ ਉਹਨਾਂ ਨੇ ਆਪਣੀ ਪ੍ਰੈਸ ਕਾਨਫਰੰਸ ਵਿੱਚ ਹੀ ਕਰਤਾ ਸੀਗਾ ਕਿ ਬਈ ਜਿਹੜੀ ਗੱਲਾਂ ਫੈਲ ਰਹੀ ਹੈ ਕਿ ਪਾਰਟੀ ਦੇ ਵਿੱਚ ਗੁੱਟਬਾਜ਼ੀ ਹੈਗੀ ਹੈ, ਉਹ ਕਹਿੰਦੇ ਕੋਈ ਗੁੱਟਬਾਜ਼ੀ ਨਹੀਂ ਹੈਗੀ, ਸਾਡੀ ਪਾਰਟੀ ਇੱਕ ਹੈਗੀ ਹੈ। ਵੈਸੇ ਕੋਈ ਵੀ ਪੋਲੀਟੀਸ਼ੀਅਨ, ਉਹ ਖਾਸ ਕਰਕੇ ਮੁੱਖ ਮੰਤਰੀ ਤੋਂ ਇਹ ਜਦ ਸਵਾਲ ਪੁੱਛਿਆ ਜਾਏ ਤੇ ਜਵਾਬ ਉਹੀ ਹੁੰਦਾ ਜਿਹੜਾ ਮੁੱਖ ਮੰਤਰੀ ਦੇ ਰਹੇ ਨੇ। ਪਰ ਅੰਦਰ ਖਾਤੇ ਇਹ ਪਤਾ ਲੱਗਿਆ ਹੈ ਕਿ ਜਿਹੜੇ OSD
And boarding will work.
ਮੁੱਖ ਮੰਤਰੀ ਦੇ ਪਿਛਲੇ ਦਿਨਾਂ ਦੇ ਵਿੱਚ ਫ੍ਰੀ ਕਰ ਦਿੱਤੇ ਗਏ ਸੀਗੇ, ਮੇਰਾ ਮੁਰਾਦ ਹੈਗੀ ਹੈ ਮਨਜੀਤ ਸਿੰਘ ਸਿੱਧੂ, ਉਹ ਹੁਣ ਅੱਜ ਕੱਲ੍ਹ ਹਸਪਤਾਲ ਦੇ ਵਿੱਚ ਵੀ ਔਰ ਮੁੱਖ ਮੰਤਰੀ ਦੇ ਨੇੜੇ ਫੇਰ ਆ ਗਏ ਨੇ।
ਜੀ ਭਾਸਕਰ ਸਾਹਿਬ, ਅਗਲੀ ਖਬਰ ਆਪਾਂ ਲੈਣੀ ਹੈ ਖਡੂਰ ਸਭਾ ਦੇ ਵਿਧਾਇਕ ਦੀ, ਕਿਉਂਕਿ ਜਿਸ ਤਰੀਕੇ ਦੇ ਨਾਲ Manjinder Singh Lalpura ਹੁਣਾਂ ਨੂੰ 4 ਸਾਲ ਦੀ ਸਜ਼ਾ ਸੁਣਾਈ ਗਈ ਹੈਗੀ ਹੈ, ਉਸ ਤੋਂ ਬਾਅਦ ਮਾਮਲਾ ਜਿਹੜਾ ਹੈ ਹੁਣ ਕਿਤੇ ਨਾ ਕਿਤੇ ਵਿਧਾਨ ਸਭਾ ਦੇ ਸਪੀਕਰ ਕੋਲ ਪਹੁੰਚ ਗਿਆ ਹੈਗਾ ਹੈ।
Materials such as any spare lithium batteries, e-cigarettes, or any other electronic devices. If your checked luggage contains a lithium battery or any of these items, please not take on hands-free loading carry on board with you. At this time, all seats have been assigned, so please take a look at your boarding pass. If your boarding pass says gate A9 for your seat, please come see us at A16 with your ID to get that updated boarding pass assigned to your assignment.
ਕੀ ਲੱਗਦਾ ਹੈ ਤੁਹਾਨੂੰ ਕਿ ਇਸ ਮਾਮਲੇ ਦੇ ਵਿੱਚ ਰਾਹਤ ਦਿੱਤੀ ਜਾ ਸਕਦੀ ਹੈ ਜਾਂ ਫਿਰ ਵਿਧਾਇਕ ਦੀ membership ਗਈ ਜੀ?
Without that seat assignment, you are not able to board.
ਵੈਸੇ ਤੇ ਅਮਨ ਜੀ, ਕਾਨੂੰਨ ਇਹ ਕਹਿੰਦਾ ਹੈ ਕਿ ਕਿਸੇ ਵੀ ਵਿਧਾਇਕ ਨੂੰ 2 ਸਾਲ ਤੋਂ ਵੱਧ ਦੀ ਅਗਰ ਸਜ਼ਾ ਹੁੰਦੀ ਹੈ ਤੇ ਉਹਦੀ ਮੈਂਬਰਸ਼ਿਪ ਫੌਰੀ ਤੌਰ ਤੇ ਰੱਦ ਹੋ ਜਾਂਦੀ ਹੈ ਕਾਨੂੰਨ ਦੇ ਹਿਸਾਬ ਨਾਲ। ਹੁਣ ਇੱਕ ਸਿਰਫ ਫਾਰਮੈਲਿਟੀ ਹੁੰਦੀ ਹੈ ਕਿ ਅਸੈਂਬਲੀ ਦਾ ਸਪੀਕਰ ਜਾਂ ਅਗਰ ਪਾਰਲੀਮੈਂਟ ਦੇ ਵਿੱਚ ਗੱਲ ਕਰੀਏ ਤੇ ਪਾਰਲੀਮੈਂਟ ਦੇ ਸਪੀਕਰ, ਲੋਕ ਸਭਾ ਦੇ ਸਪੀਕਰ, ਉਹਨਾਂ ਨੂੰ ਇੱਕ ਸੀਟ ਨੂੰ ਅਫੀਸ਼ੀਅਲੀ ਕਹਿ ਲਓ, ਫਾਰਮਲੀ ਕਹਿ ਲਓ, ਵੈਕੈਂਟ ਘੋਸ਼ਿਤ ਕਰਨਾ ਹੁੰਦਾ ਹੈ ਤੇ ਉਹ ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਲਿਖਣੀ ਹੁੰਦੀ ਹੈ। ਉਹ ਚਿੱਠੀ ਲਿਖਣੀ ਸਿਰਫ ਫਾਰਮੈਲਿਟੀ ਹੁੰਦੀ ਹੈ। ਹੁਣ ਉਸ ਚਿੱਠੀ ਲਿਖਣ ਦੇ ਵਿੱਚ ਕਈ ਵਾਰ ਦੇਰੀ ਹੋ ਜਾਂਦੀ ਹੈ। ਹੁਣ ਮਨਜਿੰਦਰ ਸਿੰਘ ਜਿਹੜੇ ਲਾਲਪੁਰਾ ਹੈ, ਉੱਦਾਂ ਦਾ ਹੀ ਕੇਸ ਪਹਿਲੇ ਵੀ ਹੋ ਚੁੱਕਿਆ, ਜਦ ਅਮਨ ਅਰੋੜਾ ਜਿਹੜੇ ਮੰਤਰੀ ਹੈਗੇ ਨੇ Punjab ਦੇ, ਉਹ 21 ਦਸੰਬਰ 2023 ਦੇ ਵਿੱਚ ਉਹਨਾਂ ਨੂੰ ਆਪਣੇ ਜੀਜਾ ਜੀ ਦੇ ਨਾਲ ਲੜਾਈ ਦੇ ਕੇਸ ਦੇ ਵਿੱਚ 2 ਸਾਲ ਦੀ ਸਜ਼ਾ ਹੋਈ ਸੀ। ਬਾਅਦ ਚੋਂ ਉਹਨਾਂ ਨੂੰ ਹਾਈ ਕੋਰਟ ਤੋਂ ਜਾਂ ਹਾਇਰ ਕੋਰਟ ਤੋਂ ਇੱਕ ਰਿਲੀਫ ਮਿਲ ਗਿਆ ਸੀ ਤੇ ਉਹਨਾਂ ਦੀ ਸਦੱਸਤਾ ਨਹੀਂ ਗਈ ਸੀ। ਐਦਾਂ ਹੀ ਡਾਕਟਰ ਬਲਬੀਰ ਸਿੰਘ ਜਿਹੜੇ ਹੈਲਥ ਮਿਨਿਸਟਰ ਹੈਗੇ ਆ, ਇਹਨਾਂ ਨੂੰ ਵੀ 23 ਮਈ 2022 ਨੂੰ 3 ਸਾਲ ਦੀ ਸਜ਼ਾ ਹੋਈ ਸੀ ਔਰ ਉਹ ਵੀ ਮਾਮਲਾ ਘਰੇਲੂ ਸੀਗਾ। ਔਰ ਉਸ ਤੋਂ ਬਾਅਦ ਉਹਨਾਂ ਨੂੰ ਜਦ ਹਾਈ ਕੋਰਟ ਤੋਂ ਇੱਕ ਰਿਲੀਫ ਮਿਲਿਆ ਤੇ ਉਹ ਉਹਨਾਂ ਦੀ ਸਦੱਸਤਾ ਰਹਿ ਗਈ। ਪਰ ਮਨਜਿੰਦਰ ਸਿੰਘ ਲਾਲਪੁਰਾ ਦੇ ਮਾਮਲੇ ਦੇ ਵਿੱਚ ਅਗਰ ਕੋਈ ਵੀ ਵਿਅਕਤੀ, ਉਹਨਾਂ ਦਾ ਆਪੋਨੈਂਟ, ਹਾਈ ਕੋਰਟ ਜਾਂ ਕਿਸੇ ਕੋਰਟ ਦੇ ਵਿੱਚ ਅਪੀਲ ਕਰਦਾ ਹੈ ਕਿ ਵੀ ਇਹ ਦੇਖੋ ਜੀ, ਸਪੀਕਰ ਸਾਹਿਬ ਲੇਟ ਕਰ ਰਹੇ ਨੇ, ਸਪੀਕਰ ਸਾਹਿਬ ਕੋਲ ਇੱਕ ਲਕੂਨਾ ਹੁੰਦਾ ਹੈ ਕਿ ਉਸ ਮੁੱਦੇ ਦੇ ਉੱਤੇ 2-3 ਮਹੀਨੇ ਅਗਰ ਬੈਠ ਜਾਣ ਤੇ ਫਿਰ ਉਹਨਾਂ ਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਹੁੰਦਾ। ਅੱਗੇ ਹੀ ਸੁਪਰੀਮ ਕੋਰਟ ਦੇ ਵਿੱਚ ਇੱਕ ਕੇਸ ਚੱਲਦਾ ਪਿਆ ਹੈ ਕਿ ਗਵਰਨਰਸ ਦੀ ਪਾਵਰ ਕੀ ਹੈ, ਕੀ ਗਵਰਨਰ ਅਣਮਿੱਥੇ ਸਮੇਂ ਵਾਸਤੇ ਅਸੈਂਬਲੀ ਦੇ ਪਾਸ ਕੀਤੇ ਹੋਏ ਬਿੱਲ ਦੇ ਉੱਤੇ ਬੈਠ ਸਕਦੇ ਨੇ। ਉਸੇ ਤਰੀਕੇ ਦਾ ਇਹ ਵੀ ਫੈਸਲਾ ਹੈ ਕਿ ਸਪੀਕਰ ਦੀ ਪ੍ਰੈਰੋਗੇਟਿਵ ਹੁੰਦਾ ਹੈ, ਸਪੀਕਰ ਚਾਹੇ ਤੇ ਉਹ ਅੱਜ ਹੀ ਉਹ ਸੀਟ ਨੂੰ ਵੇਕੈਂਟ ਘੋਸ਼ਿਤ ਕਰ ਸਕਦੇ ਨੇ, ਔਰ ਜੇ ਪੋਲੀਟੀਕਲੀ ਸੂਟ ਨਾ ਕਰਦਾ ਹੋਏ ਤਾਂ 2-3 ਮਹੀਨੇ ਲਟਕਾ ਵੀ ਸਕਦੇ ਨੇ। ਔਰ ਇੱਦਾਂ ਦੇ ਫੈਸਲੇ ਹੁੰਦੇ ਰਹੇ ਨੇ, ਪਰ ਦੇਖਦੇ ਹਾਂ ਹੁਣ ਕਿ ਉਹ ਸਪੀਕਰ ਸਾਹਿਬ ਕੀ ਕਰਦੇ ਨੇ। ਲੇਕਿਨ ਲਾਲਪੁਰਾ ਦੀ ਵਿਧਾਇਕੀ ਵੈਸੇ ਕਾਨੂੰਨੀ ਤੌਰ ਤੇ ਜਦੋਂ ਉਹਨਾਂ ਨੂੰ 4 ਸਾਲ ਦੀ ਸਜ਼ਾ ਹੋਈ ਹੈ, ਤਦੋਂ ਤੋਂ ਉਹਨਾਂ ਦੀ ਵਿਧਾਇਕ ਜਿਹੜੀ ਐਮਐਲਏਸ਼ਿਪ ਹੈ, ਇੱਕ ਤਰੀਕੇ ਨਾਲ ਕਾਨੂੰਨੀ ਤੌਰ ਤੇ ਖਤਮ ਹੋ ਗਈ। ਤੁਹਾਨੂੰ ਯਾਦ ਹੋਏਗਾ ਜਦ ਰਾਹੁਲ ਗਾਂਧੀ ਉਹਨਾਂ ਦੀ ਸਦੱਸਤਾ, ਉਹ ਵੀ ਜਦ ਉਹਨਾਂ ਨੂੰ 2 ਸਾਲ ਦੀ ਸਜ਼ਾ ਹੋਈ ਸੀ ਤੇ ਇਮੀਡੀਏਟਲੀ ਰਾਤੋਂ ਰਾਤ ਉਹ ਆਰਡਰ ਹੋ ਗਏ ਸੀਗੇ, ਈਵਨ ਉਹਨਾਂ ਤੋਂ ਘਰ ਤੱਕ ਖਾਲੀ ਕਰਾ ਲਿਆ ਗਿਆ ਸੀਗਾ। ਬਾਅਦ ਚੋਂ ਉਹਨਾਂ ਨੂੰ ਜਦ ਰਿਲੀਫ ਮਿਲ ਗਿਆ ਤੇ ਉਹ ਸਦੱਸਤਾ ਵੀ ਬਹਾਲ ਹੋ ਗਈ ਤੇ ਉਹਨਾਂ ਨੂੰ ਘਰ ਵੀ ਵਾਪਸ ਮਿਲ ਗਿਆ।
ਭਾਸਕਰ ਸਾਹਿਬ, ਦੇਖੋ, ਇਹ ਬੜੀਆਂ ਨਾ ਅਹਿਮ ਜਿਹੀਆਂ ਗੱਲਾਂ ਬਣ ਗਈਆਂ ਹੋਈਆਂ ਨੇ। ਜੇਕਰ ਤਾਂ ਮੈਂਬਰਸ਼ਿਪ ਜਾਂਦੀ ਹੈਗੀ ਆ, ਤੁਸੀਂ ਦੇਖੋ ਕਿੰਨੀਆਂ ਜਿਮਨੀ ਚੋਣਾਂ। ਇੱਕ ਤਾਂ ਕੁੰਵਰ ਵਿਜੇ ਪ੍ਰਤਾਪ ਦੀ, ਪਤਾ ਨਹੀਂ ਮੈਂ ਖਬਰ ਮੇਰੇ ਤੱਕ ਪਹੁੰਚੀ ਹੈਗੀ ਹੈ ਕਿ ਅਸਤੀਫਾ ਉਹਨਾਂ ਦਾ ਮਨਜ਼ੂਰ ਕਰ ਲਿਆ। ਇਹ ਤੁਸੀਂ ਮੈਨੂੰ ਦੱਸ ਦਿਓ ਇਸ ਖਬਰ ਬਾਰੇ ਸੱਚ ਹੈ ਕਿ ਕਿਸ ਤਰ੍ਹਾਂ ਹੈ। ਜੇਕਰ ਅਸਤੀਫਾ ਮਨਜ਼ੂਰ ਕਰ ਲਿਆ, ਫਿਰ ਅੰਮ੍ਰਿਤਸਰ ਦੀ ਇਲੈਕਸ਼ਨ, ਤਰਨਤਾਰਨ ਦੀ ਇਲੈਕਸ਼ਨ, ਖਡੂਰ ਸਭਾ ਦੀ ਇਲੈਕਸ਼ਨ, ਜਲੰਧਰ ਦੀ ਇਲੈਕਸ਼ਨ, ਚਾਰ ਜਿਮਨੀ ਚੋਣਾਂ ਤਾਂ ਫਿਰ ਸਿਰ ਤੇ ਖੜੀਆਂ ਜੀ।
ਵੈਸੇ ਕੱਲ੍ਹ ਤੋਂ ਇਹ ਅਫਵਾਹ ਦਾ ਦੌਰ ਬੜਾ ਜ਼ਬਰਦਸਤ ਚੱਲ ਰਿਹਾ ਹੈ ਕਿ ਬਈ ਉਹਨਾਂ ਨੇ ਅਸਤੀਫਾ ਦੇ ਦਿੱਤਾ ਕੁੰਵਰ ਵਿਜੇ ਪ੍ਰਤਾਪ ਨੇ, ਪਰ ਇਸ ਖਬਰ ਦੀ ਪੁਸ਼ਟੀ ਹਜੇ ਤੱਕ ਨਹੀਂ ਹੋ ਪਾਈ ਔਰ ਇਸ ਤਰੀਕੇ ਦਾ ਰੈਜ਼ਿਗਨੇਸ਼ਨ ਉਹਨਾਂ ਨੇ ਨਹੀਂ ਦਿੱਤਾ। ਲੇਕਿਨ ਇਹ ਅਟਕਲਾਂ ਬੜੀ ਜ਼ਬਰਦਸਤ ਚੱਲ ਰਹੀ ਹੈ ਔਰ ਕੱਲ੍ਹ ਦੁਪਹਿਰ ਤੋਂ ਇਹ ਅਟਕਲਾਂ ਚੱਲਣੀ ਸ਼ੁਰੂ ਹੋਈ ਸੀ ਕਿ ਕੁੰਵਰ ਵਿਜੇ ਪ੍ਰਤਾਪ ਉਹਨਾਂ ਨੇ ਅਸਤੀਫਾ ਦੇ ਦਿੱਤਾ ਤੇ ਸਪੀਕਰ ਸਾਹਿਬ ਨੇ ਅਸਤੀਫਾ ਮਨਜ਼ੂਰ ਵੀ ਕਰ ਲਿਆ, ਪਰ ਇੱਦਾਂ ਦੀ ਕੋਈ ਖਬਰ ਦੀ ਪੁਸ਼ਟੀ ਅਸੀਂ ਨਹੀਂ ਕਰ ਪਾਏ। ਔਰ ਕਿਉਂਕਿ ਇਹ ਖਬਰ ਮੇਰੇ ਖਿਆਲ ਨਾਲ ਹਜੇ ਤੱਕ ਬਹੁਤ ਜ਼ਿਆਦਾ ਜਿਹਨੂੰ ਕਹੀਏ ਕਿ ਆਪਾਂ ਮੀਡੀਆ ਦੇ ਵਿੱਚ ਵੀ ਅਟਕਲਾਂ ਦੇ ਤੌਰ ਤੇ ਚੱਲ ਰਹੀ ਹੈ, ਪਰ ਕਨਫਰਮਡ ਖਬਰ ਦੇ ਤੌਰ ਤੇ ਨਹੀਂ ਚੱਲ ਰਹੀ।
ਜਿਮਨੀ ਚੋਣ ਦੀ ਜਿਸ ਤਰੀਕੇ ਨਾਲ ਗੱਲ ਕਰ ਰਹੇ ਹਾਂ, ਜੇਕਰ ਸਰਕਾਰ ਨੂੰ ਲੱਗਦਾ ਹੋਇਆ ਕਿ ਬਾਈ ਸ਼ਾਇਦ ਜਿਮਨੀ ਚੋਣ ਜਿੱਤ ਕੇ ਜਾਂ ਜਿਮਨੀ ਚੋਣਾਂ ਕਰਵਾ ਕੇ ਉਹਨਾਂ ਦੇ ਹੱਕ ਦੇ ਵਿੱਚ ਕੁਝ ਹੋ ਸਕਦਾ, ਤਾਂ ਫਿਰ 27 ਦੀ ਲੀਹ ਦੇ ਉੱਪਰ ਪਿਆ ਜਾ ਸਕਦਾ ਹੈ, ਕਿਹਾ ਜਾ ਸਕਦਾ ਕਿ ਦੇਖੋ ਜਿਮਨੀ ਚੋਣ ਹੋਈਆਂ, ਸਾਡੇ ਨਾਲ ਨੇ ਲੋਕ, ਹੱਕ ਦੇ ਵਿੱਚ ਨੇ, ਤਾਂ ਅਸੀਂ 27 ਦੇ ਵਿੱਚ ਵੀ ਸਰਕਾਰ ਬਣਾ ਰਹੇ ਹਾਂ।
ਉਹ ਹੱਕ ਦੇ ਵਿੱਚ ਤੇ ਆਮ ਆਦਮੀ ਪਾਰਟੀ ਦੇ ਫਿਲਹਾਲ ਲੋਕ ਨਹੀਂ ਲੱਗਦੇ, ਪਰ ਦੇਖਦੇ ਹਾਂ ਕਈ ਵਾਰ ਜਿਹੜੀ ਜਦ ਤੁਸੀਂ ਸੱਤਾਧਾਰੀ ਹੁੰਦੇ ਹੋ ਨਾ ਤੇ ਜਿਮਨੀ ਚੋਣਾਂ ਦੇ ਵਿੱਚ ਤੁਹਾਡਾ ਐਜ ਹੁੰਦਾ, ਇੱਦਾਂ ਦਾ ਮੰਨ ਕੇ ਚੱਲਦੇ ਹਾਂ ਆਪਾਂ। ਹੁਣ ਦੇਖਦੇ ਹਾਂ ਦੋ 'ਚ ਹੁੰਦੀ ਹੈ। ਹੁਣ ਜਲੰਧਰ ਸੈਂਟਰਲ ਦੇ ਬਾਰੇ 'ਚ ਵੀ ਕਿਹਾ ਜਾ ਰਿਹਾ ਕਿ ਜਦ ਉਹ ਰਮਨ ਅਰੋੜਾ ਹੋਣਾ ਕੋਰਟ ਦੇ ਵਿੱਚ ਪੱਤਰਕਾਰਾਂ ਦੇ ਨਾਲ ਗੱਲ ਕਰਦੇ ਹੋਏ ਇਹ ਗੱਲ ਕਹਿੰਦੇ ਨੇ ਕਿ ਮੇਰੇ ਉੱਤੇ ਅਸਤੀਫਾ ਦੇਣ ਵਾਸਤੇ ਦਬਾਅ ਬਣਾਇਆ ਜਾ ਰਿਹਾ ਹੈ, ਤੇ ਇਹਦਾ ਮਤਲਬ ਤੇ ਆਪਾਂ ਇਹ ਵੀ ਮੰਨ ਕੇ ਚੱਲੀਏ ਕਿ ਜਲੰਧਰ ਸੈਂਟਰਲ ਦੇ ਵਿੱਚ ਵੀ ਇਲੈਕਸ਼ਨ ਦੁਬਾਰਾ ਹੋ ਸਕਦੇ ਨੇ। ਫਿਰ ਜਿਹੜੇ ਬੰਗੇ ਵਾਲੇ ਡਾਕਟਰ ਸੁੱਖੀ ਹੋਣਾ, ਉਹ ਵੈਸੇ ਤੇ ਅਕਾਲੀ ਦਲ ਤੋਂ ਚੁਣੇ ਹੋਏ ਨੇ, ਲੇਕਿਨ ਹਜੇ ਤੱਕ ਆਮ ਆਦਮੀ ਪਾਰਟੀ ਜੁਆਇਨ ਕਰਨ ਤੋਂ ਬਾਅਦ ਵੀ ਉਹ ਅਕਾਲੀ ਦਲ ਦੀ ਸੀਟਾਂ ਦੇ ਉੱਤੇ ਹੀ ਜਿਹੜੀ ਰਿਜ਼ਰਵ ਹੈਗੀ ਹੈ, ਉਹਨਾਂ ਸੀਟਾਂ ਦੇ ਉੱਤੇ ਵਿਧਾਨ ਸਭਾ ਦੇ ਵਿੱਚ ਬੈਠਦੇ ਨੇ। ਉਹਨਾਂ ਨੂੰ ਵੀ ਰਿਜ਼ਾਈਨ ਕਰਨਾ, ਸਪੀਕਰ ਉਹਨਾਂ ਨੇ ਉਹਨਾਂ ਦੇ ਮੁੱਦੇ ਦੇ ਉੱਤੇ ਵੀ ਕੋਈ ਫੈਸਲਾ ਨਹੀਂ ਕੀਤਾ। ਤੇ ਇਸ ਕਰਕੇ ਜੇ ਅਗਰ ਜਿਮਨੀ ਚੋਣਾਂ ਕਰਾਣੀ ਪੈਣ ਤੇ ਹੋ ਸਕਦਾ 5-7 ਵੀ ਹੋ ਸਕਦੀ ਹੈ, ਪਰ ਕਿਉਂਕਿ ਇਹ ਬਾਈ ਇਲੈਕਸ਼ਨ 2 ਮਹੀਨੇ ਦੇ ਅੰਦਰ ਹੋ ਜਾਣਗੇ, ਬਿਹਾਰ ਇਲੈਕਸ਼ਨ ਜਦੋਂ ਅਨਾਉਂਸ ਹੁੰਦੇ ਆ ਉਹਦੇ ਨਾਲ ਹੀ PUNJAB ਦੇ ਵਿੱਚ ਜਿਮਨੀ ਚੋਣਾਂ ਵੀ ਅਨਾਉਂਸ ਹੋ ਜਾਣਗੀਆਂ। ਉਹ ਕਿੰਨੀ ਸੀਟਾਂ ਦੇ ਉੱਤੇ ਹੁੰਦੀਆਂ ਫਿਲਹਾਲ ਹੈ ਅਸੀਂ ਅਟਕਲਾਂ ਦੇ ਤੌਰ ਤੇ ਲੈ ਸਕਦੇ ਹਾਂ। ਹੁਣ ਅਗਰ ਮਨਜਿੰਦਰ ਸਿੰਘ ਲਾਲਪੁਰਾ ਨੂੰ ਕੋਈ ਹਾਈ ਕੋਰਟ ਤੋਂ ਰਾਹਤ ਨਹੀਂ ਮਿਲਦੀ ਔਰ 2 ਮਹੀਨੇ ਇਸ ਮਾਮਲੇ ਦੇ ਵਿੱਚ ਨਿਕਲ ਜਾਂਦੇ ਨੇ, ਤੇ ਫਿਰ ਇਹ ਸਮਝੋ ਕਿ ਤਰਨ ਤਾਰਨ ਤੋਂ ਬਾਅਦ ਅਗਲੇ ਰਾਊਂਡ ਵਿੱਚ ਫਿਰ ਇਲੈਕਸ਼ਨ ਹੋ ਸਕਦੇ ਨੇ Khadur ਸਾਹਿਬ ਦੇ।
Set the podium as part of the boarding. For customers wheelchair now or upon arrival. At the podium, please all your wheelchair service or tag carry-on Where images on time departure to expedite the boarding
ਇਹ ਉਹਨਾਂ ਦੀ ਰਾਜ ਸਭਾ ਦੀ ਸਦੱਸਤਾ ਵਾਕਈ।
ਜੀ Bhaskar ਸਾਹਿਬ, ਅਖੀਰਲੇ ਪੜਾਅ ਦੇ ਵਿੱਚ ਆਪਾਂ ਗੱਲ ਕਰਨਾ ਹੈ, ਇੰਗਲੈਂਡ ਦੇ ਬਰਮਿੰਘਮ ਦੀ ਖਬਰ ਹੈਗੀ ਹੈ, ਜਿਸ ਤਰੀਕੇ ਦੇ ਨਾਲ ਕਿਹਾ ਜਾ ਰਿਹਾ ਹੈ ਕਿ ਰੇਸਿਜ਼ਮ ਨੂੰ ਲੈ ਕੇ ਉਹ ਜਿਹੜੀ ਲੜਕੀ ਹੈ ਉਹ ਸ਼ਿਕਾਰ ਹੋਈ ਹੈਗੀ ਹੈ ਔਰ ਉੱਥੋਂ ਦੇ ਜਿਹੜੇ ਵਾਸੀ ਨੇ ਜਿਨ੍ਹਾਂ ਦੇ ਵੱਲੋਂ ਰੇਪ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ ਔਰ ਬੁਰਾ ਭਲਾ ਕਿਹਾ ਗਿਆ, ਕੁੱਟਮਾਰ ਕੀਤੀ ਗਈ ਹੈ।
process. Carry-on bag. Before we start boarding, this will help you seats 1, 2, 3, or 4 immediately after. We'll be boarding our flight by
ਇਸ ਖਬਰ ਤੇ ਜੇਕਰ ਤੁਹਾਡੇ ਕੋਲ ਜਾਣਕਾਰੀ ਹੈ ਤਾਂ ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝ ਪਵਾ ਦਿਓ।
If you have any boarding or myself at the podium, please
ਦੇਖੋ, ਇਹ ਖਬਰ ਬਰਮਿੰਘਮ ਤੋਂ ਆਈ ਹੈ, ਇੰਗਲੈਂਡ ਤੋਂ, ਜਿਹਦੇ ਵਿੱਚ ਇੱਕ ਸਿੱਖ ਯੁਵਤੀ ਦੇ ਨਾਲ ਦੋ ਵਿਅਕਤੀਆਂ ਨੇ ਰੇਪ ਕੀਤਾ ਹੈ। ਇਹ ਸਿਰਫ ਰੇਪ ਦੀ ਘਟਨਾ ਨਹੀਂ ਹੈ, ਇਹਦੇ ਨਾਲ ਨਾਲ ਰੇਸਿਜ਼ਮ ਦੀ ਵੀ ਘਟਨਾ ਹੈਗੀ ਹੈ। ਔਰ ਉਸ ਵਕਤ ਜਦੋਂ ਰੇਪ ਕਰਕੇ ਜਾ ਰਹੇ ਹੁੰਦੇ ਨੇ ਤੇ ਉੱਥੇ ਇੱਕ ਧਮਕੀ ਵੀ ਦੇ ਕੇ ਜਾਂਦੇ ਨੇ ਵੀ ਇਹ ਤੁਹਾਡਾ ਦੇਸ਼ ਨਹੀਂ ਹੈ, ਤੁਸੀਂ ਵਾਪਸ ਜਾਓ, ਤੁਹਾਡੀ ਇੱਥੇ ਕੋਈ ਲੋੜ ਨਹੀਂ ਹੈ। ਇਸ ਗੱਲ ਕਰਕੇ ਸਿੱਖਾਂ ਦੇ ਵਿੱਚ, ਕੌਮ ਦੇ ਵਿੱਚ ਵੀ ਬੜਾ ਰੋਸ਼ ਹੈਗਾ ਔਰ ਇੱਕ ਡਰ ਵੀ ਹੈਗਾ। ਔਰ ਇਸ ਮਾਮਲੇ ਦੇ ਵਿੱਚ ਬਰਮਿੰਘਮ ਦੀ ਪੁਲਿਸ ਆਪਣੇ ਤੌਰ ਤੇ, ਕਿਉਂਕਿ ਉਹਨਾਂ ਦੀ ਪਹਿਚਾਣ ਤੇ ਨਹੀਂ ਹੋ ਪਾਈ, ਲੇਕਿਨ ਜੋ ਕੱਪੜੇ CCTV ਕੈਮਰੇ ਦੇ ਵਿੱਚੋਂ ਉਹਨਾਂ ਰੇਪਿਸਟ ਦੀ ਫੋਟੋ ਜਾਂ ਉਹ ਮਿਲੀ ਹੈ, ਜਿਹੜੇ ਉਹਨਾਂ ਦੇ ਹੁਲੀਏ ਦੇ ਬਾਰੇ, ਇੱਕ ਨੇ ਹੁੱਡੀ ਪਾਈ ਹੋਈ ਸੀ ਤੇ ਇੱਕ ਨੇ ਟੋਪੀ ਪਾਈ ਹੋਈ ਸੀ, ਗੰਜਾ ਸੀਗਾ ਇੱਕ। ਹੁਣ ਦੇਖਦੇ ਹਾਂ ਕਿੰਨੀ ਦੇਰ ਤੱਕ ਫੜੇ ਜਾਂਦੇ ਨੇ, ਪਰ ਉੱਥੇ ਦੀ ਅਥਾਰਟੀ ਇਸ ਗੱਲ ਨੂੰ ਬੜਾ ਸੀਰੀਅਸਲੀ ਲੈ ਰਹੀ ਹੈ, ਕਿਉਂਕਿ ਰੇਸਿਜ਼ਮ ਦੇ ਆੜ ਦੇ ਵਿੱਚ ਅਗਰ ਕੋਈ ਕੁਝ ਹੁੰਦਾ ਹੈ, ਔਰ ਸਿੱਖ ਕਮਿਊਨਿਟੀ ਜਿਹੜੀ ਇੰਗਲੈਂਡ ਦੇ ਵਿੱਚ ਹੈ ਉਹ ਵੀ ਇਸ ਮੁੱਦੇ ਦੇ ਉੱਤੇ ਯੂਨਾਈਟ ਹੋ ਚੁੱਕੀ ਹੈ। ਫੈਡਰੇਸ਼ਨ ਨੇ ਵੀ ਇਸ ਗੱਲ ਦੇ ਉੱਤੇ ਇਤਰਾਜ਼ ਕੀਤਾ ਹੈ। ਇੰਗਲੈਂਡ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਜਿਹੜੇ ਸਿੱਖ MP ਨੇ ਔਰ ਬਾਕੀ ਸਾਰੇ ਵੀ ਭਾਰਤੀ MP, ਸਾਰਿਆਂ ਨੇ ਇਸ ਗੱਲ ਦੇ ਉੱਤੇ ਕਾਫੀ ਵਿਰੋਧ ਪ੍ਰਗਟ ਕੀਤਾ।
ਜੀ ਬਿਲਕੁਲ ਜੀ, ਔਰ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਨੇ ਵੱਖ-ਵੱਖ ਦੇਸ਼ਾਂ ਦੇ ਵਿੱਚ ਦੇਖਣ ਨੂੰ ਮਿਲਦੀਆਂ ਹੈਗੀਆਂ ਨੇ, ਜੋ ਬਹੁਤ ਹੀ ਨਿੰਦਣਯੋਗ ਹੈਗਾ ਹੈ। ਤੇ ਭਾਸਕਰ ਸਾਹਿਬ, ਬਾਕੀ ਤੁਸੀਂ ਅਹਿਮ ਵਿਚਾਰਾਂ ਸਾਡੇ ਦਰਸ਼ਕਾਂ ਦੇ ਨਾਲ ਸਾਂਝੇ ਕੀਤੇ, ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ।
ਧੰਨਵਾਦ ਅਮਨ ਜੀ।